Hello friends, welcome in Tasty Punjab. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Recipe dhaba style Kadahi Paneer, ਜੋ ਕਿ ਬਹੁਤ ਹੀ ਟੇਸਟੀ ਬਣਿਆ, ਤਾਂ ਅਸੀਂ ਸੋਚਿਆ Recipe ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਪੈਨ ਦੇ ਵਿੱਚ ਪਾਣਾ ਬਟਰ ਔਰ ਇਹਦੇ ਉੱਤੇ ਪਾਵਾਂਗੇ ਆਪਾਂ ਜੀਰਾ ਔਰ ਨਾਲ ਬਰੀਕ ਕੱਟਿਆ ਹੋਇਆ ਲਸਣ ਔਰ ਅਦਰਕ, ਔਰ ਨਾਲ ਹੀ ਬਰੀਕ ਕੱਟੇ ਹੋਏ ਆਪਾਂ ਨੇ ਪਾਣੇ ਇਹਦੇ ਵਿੱਚ ਅਨੀਅਨ, ਔਰ ਇਹਨਾਂ ਨੂੰ ਆਪਾਂ ਨੇ ਉਦੋਂ ਤੱਕ ਗਰਮ ਕਰਨਾ ਜਦੋਂ ਤੱਕ ਇਹ ਆਪਣੇ ਕੋਲ ਬਰਾਊਨ ਨਾ ਹੋ ਜਾਣ। ਤੇ ਇਹ ਹੁਣ ਆਪਣੇ ਕੋਲ ਹੋ ਗਏ ਬਰਾਊਨ, ਇਹਦੇ ਵਿੱਚ ਪਾਵਾਂਗੇ ਆਪਾਂ ਟੋਮੈਟੋ ਪਿਊਰੀ ਔਰ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ ਜਦ ਤੱਕ ਬੋਇਲ ਨਹੀਂ ਆ ਜਾਂਦਾ। ਤਾਂ ਦੇਖੋ, ਇਹ ਆਪਣਾ ਪਹਿਲਾ ਸਟੈਪ ਹੈ, ਇੱਕ ਪਾਸੇ ਆਪਾਂ ਨੇ ਆਹ ਕਰਨਾ। ਹੁਣ ਦੇਖੋ, ਇਹ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ, ਇੱਕ ਰੈੱਡ ਚਿੱਲੀ ਪਾਊਡਰ, ਨਮਕ ਸਵਾਦ ਅਨੁਸਾਰ ਪਾਵਾਂਗੇ, ਨਾਲ ਪਾਵਾਂਗੇ ਗਰਮ ਮਸਾਲਾ ਤੇ ਧਨੀਆ ਪਾਊਡਰ। ਇਹ ਤਿੰਨ ਚਾਰ ਮਸਾਲੇ ਪਾ ਕੇ ਆਪਾਂ ਇਹਨੂੰ ਕਰ ਦੇਣਾ ਗਰਮ ਚੰਗੀ ਤਰ੍ਹਾਂ, ਤਾਂ ਜੋ ਮਸਾਲੇ ਕੀ ਹੋ ਜਾਣ, ਮਿਕਸ ਹੋ ਜਾਣ। ਤੇ ਇੱਧਰ ਆਪਣੀ ਆਹ ਗ੍ਰੇਵੀ ਤਿਆਰ ਹੋ ਰਹੀ ਹੈ, ਇਹਦੇ ਵਿੱਚ ਆਪਾਂ ਪਾਵਾਂਗੇ, ਹੁਣ ਦੂਜਾ ਸਟੈਪ ਸਟਾਰਟ ਕਰਦੇ ਹਾਂ। ਦੂਜੇ ਸਟੈਪ ਦੇ ਵਿੱਚ ਆਪਾਂ ਨੇ ਕੀ ਕਰਨਾ, ਪੈਨ ਦੇ ਵਿੱਚ ਆਇਲ ਪਾ ਕੇ ਉਹਦੇ ਵਿੱਚ ਪਾਵਾਂਗੇ ਸਕੁਏਅਰ ਟਾਈਪ ਕੱਟੇ ਹੋਏ ਪਿਆਜ਼, ਸ਼ਿਮਲਾ ਮਿਰਚ ਔਰ ਟਮਾਟਰ, ਔਰ ਜਿਹੜਾ ਆਪਣਾ ਕੱਚਾ ਪਨੀਰ ਹੈ ਉਹਨੂੰ ਆਪਾਂ ਕੱਟ ਕੇ ਔਰ ਇਹਦੇ ਵਿੱਚ ਆਪਾਂ ਕਰਾਂਗੇ ਥੋੜ੍ਹੀ ਦੇਰ ਫਰਾਈ, ਤਾਂ ਜੋ ਪਨੀਰ ਦਾ ਕੱਚਾਪਨ ਜਿਹਾ ਖਤਮ ਹੋ ਜਾਵੇ ਔਰ ਸਬਜ਼ੀਆਂ ਸਾਡੀਆਂ ਕਿਤੇ ਕੱਚੀਆਂ ਨਾ ਰਹਿ ਜਾਣ। ਤਾਂ ਇਸ ਕਰਕੇ ਆਪਾਂ ਇਹਨਾਂ ਨੂੰ ਦੂਜੇ ਕੜਾਹੀ ਦੇ ਵਿੱਚ ਇਹਨੂੰ ਕਰ ਦੇਣਾ ਫਰਾਈ, ਥੋੜ੍ਹਾ ਜਿਹਾ ਨਮਕ ਪਾ ਕੇ। ਤਾਂ ਇਹਨੂੰ ਆਪਾਂ ਫਰਾਈ ਕਰਦੇ ਹਾਂ ਪੰਜ ਤੋਂ ਸੱਤ ਮਿੰਟ ਦੇ ਲਈ। ਤਾਂ ਸਾਡੀਆਂ ਸਬਜ਼ੀਆਂ ਉੱਧਰ ਫਰਾਈ ਹੋ ਰਹੀਆਂ, ਇੱਧਰ ਸਾਡੀ ਗ੍ਰੇਵੀ ਤਿਆਰ ਹੈ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਅਮੁੱਲ ਦੀ ਕਰੀਮ ਔਰ ਕਰੀਮ ਪਾ ਕੇ ਇਹਨੂੰ ਆਪਾਂ ਕਰਦੇ ਹਾਂ ਚੰਗੀ ਤਰ੍ਹਾਂ ਮਿਕਸ। ਦੇਖੋ, ਗ੍ਰੇਵੀ ਕਿੰਨੀ ਵਧੀਆ ਬਣ ਗਈ। ਤੇ ਉੱਧਰ ਸਾਡਾ ਦੂਜਾ ਪਨੀਰ ਤੇ ਸਬਜ਼ੀਆਂ ਫਰਾਈ ਹੋ ਰਹੀਆਂ। ਹੁਣ ਆਹ ਗ੍ਰੇਵੀ ਦੇ ਵਿੱਚ ਜਿਹੜੀਆਂ ਆਪਾਂ ਨੇ ਸਬਜ਼ੀਆਂ ਫਰਾਈ ਕੀਤੀਆਂ, ਉਹ ਸਾਰੀਆਂ ਸਬਜ਼ੀਆਂ ਪਲੱਸ ਪਨੀਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਔਰ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ। ਤਾਂ ਦੇਖੋ, ਸਾਡਾ ਕੜਾਈ ਪਨੀਰ ਤਿਆਰ ਹੁੰਦਾ ਹੋਇਆ, ਬਿਲਕੁਲ ਬਾਜ਼ਾਰੀ ਸਟਾਈਲ, ਲਾਈਕ ਢਾਬੇ ਸਟਾਈਲ 'ਚ ਜਿਵੇਂ ਦਾ ਬਣਦਾ ਉਹੋ ਜਿਹਾ ਬਣਿਆ, ਪਰ ਮਸਾਲੇ ਆਪਾਂ ਨੇ ਘੱਟ ਹੀ ਪਾਏ ਆ।
ਹੁਣ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਤੱਕ ਪੱਕਣ ਦਿੰਦੇ ਹਾਂ ਤਾਂ ਜੋ ਸਾਰੇ ਮਸਾਲੇ ਆਪਸ 'ਚ ਮਿਕਸ ਹੋ ਜਾਣ। ਤੇ ਪੰਜ ਸੱਤ ਮਿੰਟ ਬਾਅਦ ਦੇਖਦੇ ਹਾਂ ਤਾਂ ਦੇਖੋ, ਸਾਡਾ ਚੰਗੀ ਤਰ੍ਹਾਂ ਕੜਾਹੀ ਪਨੀਰ ਹੋ ਗਿਆ ਤਿਆਰ। ਤੇ ਹੁਣ ਇਹਨੂੰ ਆਪਾਂ ਕਰਦੇ ਹਾਂ ਸਰਵ ਤੇ ਟੇਸਟ ਕਰਕੇ ਦੱਸਦੇ ਹਾਂ ਕਿਵੇਂ ਦਾ ਲੱਗਿਆ। ਤਾਂ ਟੇਸਟ ਕਰਦੇ ਹਾਂ ਤਾਂ ਬਹੁਤ ਹੀ ਟੇਸਟੀ ਹੈ। ਇੱਕ ਵਾਰ ਟਰਾਈ ਕਰਕੇ ਦੇਖੋ dhaba style ਕੜਾਹੀ ਪਨੀਰ। ਜੇ Recipe ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching and subscribe the channel.